ਵੈਲਕਮ ਟੂ ਖੰਨਾ ਨਿਊਜ਼ ਲਾਈਵ ਇੱਕ ਪਾਸੇ ਜਿੱਥੇ ਪੰਜਾਬ ਵਿੱਚ ਤਾਪਮਾਨ ਵਧ ਰਿਹਾ ਹੈ ਦੂਜੇ ਪਾਸੇ ਲੋਕ ਸਭਾ ਚੋਣਾਂ ਕਾਰਨ ਸਿਆਸਤ ਵੀ ਗਰਮਾਈ ਜਾ ਰਹੀ ਹੈ ਅਜਿਹੇ ਵਿੱਚ ਸਿਆਸੀ ਸ਼ਖਸੀਅਤਾਂ ਪ੍ਰਤੀ ਆਮ ਲੋਕਾਂ ਦੀ ਨਾਰਾਜ਼ਗੀ ਖੁੱਲ ਕੇ ਸਾਹਮਣੇ ਆ ਰਹੀ ਹੈ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਖੰਨਾ ਸ਼ਹਿਰ ਦੇ ਲਲਹੇੜੀ ਰੋਡ ਦੇ ਗੋਦਾਮ ਵਾਲੀ ਸੜਕ ਤੇ ਆਸ-ਪਾਸ ਦੇ ਇਲਾਕੇ ਵਿੱਚ ਵਿਕਾਸ ਨਾ ਹੋਣ ਕਾਰਨ ਲੋਕਾਂ ਨੇ ਆਗਾਮੀ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ ਹੈ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਇਲਾਕੇ ਦੀਆਂ ਸੜਕਾਂ ਦੀ ਹਾਲਤ ਇੰਨੀ ਮਾੜੀ ਹੈ ਕਿ ਉਹਨਾਂ ਨੂੰ ਆਉਣ-ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਸ ਕਾਰਨ ਉਹਨਾਂ ਨੇ ਇਸ ਵਾਰ ਚੋਣਾਂ ਨੂੰ ਬਾਈਕਾਟ ਕਰਨ ਦਾ ਫੈਸਲਾ ਲਿਆ ਹੈ। ਮੇਰਾ ਨਾਮ ਖੁਸ਼ਦੀਪ ਕੌਰ ਹੈ। ਇੱਥੇ ਜਿਹੜਾ ਬਾਈਕਟ ਕੀਤਾ ਗਿਆ ਕਿੰਨੀ ਕ ਸਮੱਸਿਆ ਹੈਗੀ ਹੈ ਸੇਟੀ ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਬੋਟਾ ਲੈਂਦੇ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅਜੇ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੇ ਖੱਜਲ ਖਰਾਬ ਹੁੰਦੇ ਆ ਧਾਰਮਿਕ ਸਥਾਨ ਆਪਣੇ ਇੱਧਰ ਬਹੁਤ ਨੇ ਦੋ ਤਿੰਨ ਸਕੂਲ ਲੱਗਦੇ ਨੇ ਬੱਚੇ ਡਿੱਗਦੇ ਨੇ ਸਕੂਲ ਜਦੋਂ ਮੀਂਹ ਪੈਂਦਾ ਇੰਨਾ ਚਿੱਕੜ ਹੋ ਜਾਂਦਾ ਗਾਰਾ ਹੋ ਜਾਂਦਾ ਹੈ ਬਜ਼ੁਰਗ ਜਿਹੜੇ ਨੰਗਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਨੰਗਣ ਵਿੱਚ ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਹਰ ਵਾਰੀ ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ ਸਾਰੇ ਨਿਵਾਸੀ ਸਟਾਫ ਜੋ ਵੀ ਹੈ ਇਕੱਠੇ ਹੋਏ ਨੇ ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ ਤਾ ਕਰਕੇ ਸਮੱਸਿਆ ਆ ਰਹੀਆਂ ਨੇ ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਨੂੰ ਹਾਂਜੀ ਰਿਸ਼ਤੇਦਾਰ ਆਉਂਦੇ ਨਹੀਂ ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ ਹੈ ਰਿਸ਼ਤਾ ਨਹੀਂ ਹੁੰਦਾ ਗਲੀ ਨੂੰ ਦੇਖ ਕੇ ਰਸਤੇ 'ਚ ਹੀ ਮੁੜ ਜਾਂਦੇ ਨੇ ਹਾਂਜੀ ਮੈਂ ਤੁਹਾਡਾ ਕੁਲਦੀਪ ਕੌਰ ਜੀ ਕੀ ਸਮੱਸਿਆ ਆ ਰਹੀ ਆ ਤੁਸੀਂ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਨੇ ਕੀ ਕਹਿਣਾ ਚਾਹੁੰਦੇ ਸਾਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ ਸਾਨੂੰ ਨੰਗਰ ਨੂੰ ਕੋਈ ਰਸਤਾ ਨਹੀਂ ਜੀ ਠੀਕ ਹੈ ਨਾ ਜਾਂ ਮੀ ਆ ਜਾਂਦਾ ਸਾਰੇ ਤਾਂ ਨਿਹਾਰੇ ਵੀ ਔਕੇ ਨਾਲ ਸਕੂਲ ਛੱਡ ਕੇ ਕਿੱਥੇ ਛੱਡਦਾ ਨੇ ਗਿਰਗਰ ਜਾਂਦੇ ਨੇ ਕੋਈ ਸਾਡੇ ਇੱਥੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ ਨਾ ਸਾਡਾ ਇੱਥੇ ਕੂੜਾ ਘਟ ਘਟ ਸਿੱਟਣ ਨੂੰ ਅਸੀਂ ਬਹੁਤ ਮਜਬੂਰ ਆ ਸਾਡੀਆਂ ਬੀਂਆਂ ਬਣਦੇ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ ਹਾਂਜੀ ਤੁਹਾਡੀ ਵੀ ਹੀ ਬਣੂਗੀ ਕੋਈ ਨਹੀਂ ਬਣਾਉਂਦਾ ਮੁੜ ਕੇ ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨਦੇ ਫੇ ਅਸੀਂ ਬੰਨਦੇ ਆ ਤੁਹਾਡੇ ਹੱਥ ਬੰਨਣ ਦੀ ਵੀ ਕੋਈ ਲਾਜ ਨਹੀਂ ਰੱਖਦਾ ਤੇ ਕਹਦੇ ਕਿ ਰਿਸ਼ਤੇ ਵੀ ਨਹੀਂ ਹੁੰਦੇ ਬੱਚਿਆਂ ਦੇ। ਨਹੀਂ ਐਸੇ ਕੋਈ ਕੋਈ ਸਾਡੇ ਜੀ ਰਿਸ਼ਤੇਦਾਰ ਵੀ ਨਹੀਂ ਆਉਂਦਾ। ਹੋਰ ਗੱਲਾਂ ਅਗਲ ਕਰਨ ਤੁਹਾਡੇ ਨਹੀਂ ਜਾਈਏ ਕਿ ਤੁਹਾਨੂੰ ਡੇਗ ਕੇ ਸੱਟਾ ਖਾਣੀਆਂ ਦਾ ਸੀਨੇ। ਮਕਾਨ ਜੀ ਕਿਸੇ ਨੇ ਖਰੀਦਣਾ ਵੇ ਜਾਂ ਕੋਈ ਨਹੀਂ ਇੱਥੇ ਆਉਂਦਾ ਗੱਕ ਅਗਲਾ ਕਰਨ ਚਲੋ ਉਧਰ ਹੋਰ ਪਾਸੇ ਖਰੀਦਾਂਗੇ। ਕੋਈ ਨਹੀਂ ਇੱਥੇ ਆਉਂਦਾ ਹੈਗਾ ਅਸੀਂ ਤਾਂ ਬੜੇ ਦੁਖੀ ਹੋਏ ਪਏ ਆ ਮਹੱਲੇ ਦੇ ਵਿੱਚ। ਬੁੜੀ ਦੀ ਵੈਲਿਊ ਖਤਮ ਹੋ ਗਈ ਆ। ਹਾਂਜੀ। ਪ੍ਰੋਪਰਟੀ ਦੀ ਵੈਲਿਊ ਇੱਥੇ ਬਿਲਕੁਲ ਖਤਮ। ਸਾਡਾ ਮਸਲਾ ਹੱਲ ਨਹੀਂ ਕਰਿਆ ਬਹੁਤ ਆ ਕੇ ਚਲੇ ਗਏ ਬਥੇਰੇ ਆ ਮੂਰੇ ਹੱਥ ਬੰਨ ਲੇ। ਅੱਡੀ ਕਿਸੇ ਨੇ ਨਹੀਂ ਸੁਣ ਕੋਟ ਨਹੀਂ ਪਾਉਣੀ ਸਾਡੇ ਕੋ ਕੋਈ ਆਵੇ ਨਾ ਸਾਨੂੰ ਮਜਬੂਰ ਨਾ ਕਰੇ ਕਿਉਂ ਅਸੀਂ ਅਸੀਂ ਸਾਰਿਆਂ ਦਾ ਬਾਈਕਾਟ ਕਰਿਆ ਮਹੱਲੇ ਦੇ ਵਿੱਚ ਸਾਡੀਆਂ ਮਸਲਾ ਸਾਡਾ ਮਸਲਾ ਨਹੀਂ ਹੱਲ ਹੁੰਦਾ ਸੀ ਬਟਾ ਵਕੇ ਕੀ ਕਰੂੰਗੇ ਕਦੀ ਤੁਸੀਂ ਐਮਸੀ ਨੂੰ ਮਿਲੇ ਹੋ ਜਾ ਕੇ ਸਾਰੇ ਇਕੱਠੇ ਹੋ ਐਮਸੀ ਨੂੰ ਇੱਕ ਵਾਰ ਨਹੀਂ 100 ਵੇਰ ਕੀ ਕਹਿੰਦੇ ਕੀ ਹੈ ਉਹ ਕਹਿੰਦੇ ਨੇ ਕੋਈ ਮਹੀਨੇ ਦੀ ਡੇਟ ਲੈਂਦਾ 2 ਮਹੀਨੇ ਲੰਨਾਂ ਨਾ ਮਹੀਨੇ ਪਤਾ ਨਹੀਂ ਕਿੰਨੇ ਕਰਾਂਗੇ ਵੀ ਸਾਡੀ ਹੱਥ ਬੰਦ ਕੇ ਹੀ ਬੇਨਤੀ ਆ ਵੀ ਬਸ ਹੁਣ ਠੀਕੇ ਠੀਕ ਆ ਵੋਟਾਂ ਸੀ ਕਿਸੇ ਨੂੰ ਨਹੀਂ ਪਾਉਂਦੀ ਮੇਰਾ ਨਾਮ ਅਸ਼ਰਫਾ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਅਸੀਂ ਗਲੀ ਨੰਬਰ 2 ਬੰਤ ਕਲੋਨੀ ਬਾੜ ਨੰਬਰ 4 ਕਦਾਮ ਰੋਡ ਤੇ ਰਹਿਣ ਵਾਲੇ ਆ ਜੀ ਅੱਛਾ ਕੀ ਸਮੱਸਿਆ ਕੀ ਆ ਜਿਹੜਾ ਤੁਸੀਂ ਇੱਥੇ ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਆ ਹਰ ਵਾਰ ਆਂਦੇ ਆ ਲੀਡਰ ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੰਦਾ 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ ਹੁਣ ਅੱਗੇ ਬਾਰਿਸ਼ ਆਣ ਗਈਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ ਗਿਰਦੇ ਨੇਗੇ ਕਈ ਬੰਦਿਆਂ ਦੀ ਲੱਤ ਲੁੱਤ ਟੁੱਟ ਚੁੱਕੀਆਂ ਗਿਰਗੁਰ ਕੇ ਇੱਥੇ ਠੀਕ ਹੈ ਜੀ ਤੇ ਮਤਲਬ ਕੋਈ ਸੁਣਵਾਈ ਨਹੀਂ ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ ਹਰ ਵਾਰ ਸਾਨੂੰ ਮਹੀਨਾ ਦੋ ਮਹੀਨੇ ਦੀ ਕਹਿੰਦੇ ਨੇ ਵੀ ਦੋ ਮਹੀਨੇ ਬਾਅਦ ਠੋੜਾ ਹੋ ਜਾਊਗਾ ਜੀ ਬਣ ਜਾਊਗੀ ਮਤਲਬ ਇੰਨੇ ਪਰੇਸ਼ਾਨ ਆ ਅੱਕ ਕੇ ਮਹਾਲੇ ਵਾਲਿਆਂ ਨੇ ਸਾਰਿਆਂ ਨੂੰ ਇਕੱਠਾ ਕਰਕੇ ਇਹ ਕਹੇਗਾ ਕਿ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਅਸੀਂ ਸਾਰੇ ਨੋਟਾਂ ਨੂੰ ਵੋਟ ਪਾਵਾਂਗੇ ਠੀਕ ਹੈ ਜੀ ਬਿਲਕੁਲ ਹੀ ਅਸੀਂ ਬਾਈਕਟ ਕਰ ਰਹੇ ਹਾਂ ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਮੇਰਾ ਜੀ ਨਿਕੇ ਸ਼ਰਮਾ ਜੀ ਅੱਛਾ ਸਰ ਕੀ ਸਮੱਸਿਆ ਜਿਹੜਾ ਇਹ ਵੋਟਾਂ ਦਾ ਬਾਈਕਟ ਕੀਤਾ ਗਿਆ ਸਮੱਸਿਆ ਆਪਣੀ ਇਹੀ ਹੈ ਜੀ ਅਸੀਂ 15 ਸਾਲ ਤੋਂ ਇਹੀ ਦੇਖਦੇ ਆਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰਾਂ ਦੇ ਕਿ ਤੁਹਾਡੀ ਗਲੀ ਬਣ ਜੂਗੀ ਸੀਵਰੇਜ ਸਮੱਸਿਆ ਹੱਲ ਹੋਊਗੀ ਨਾ ਤਾਂ ਅੱਜ ਤੱਕ ਅਰੇ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਇਆ ਐ ਐਮਸੀ ਕੋਲ ਜਾਓ ਅੱਜ ਬਣਦੀ ਐ ਕੱਲ ਬਣਦੀ ਐ ਕੋਈ ਜਵਾਬ ਨਹੀਂ ਐਮਐਲਏ ਕੋਲ ਜਾਓ ਉਹਦਾ ਕੋਈ ਜਵਾਬ ਨਹੀਂ ਈਓ ਕੋਲ ਗਏ ਆ ਈਓ ਦਾ ਕੋਈ ਜਵਾਬ ਨਹੀਂ ਸੀਐਮ ਤੱਕ ਨਸੀ ਮੇਲਾ ਵੀ ਪਾਈਆਂ ਨੇ ਨਾ ਕੋਈ ਜਵਾਬ ਅੱਜ ਤੱਕ ਨਾ ਕੋਈ ਆ ਕੇ ਖੜੇ ਆ ਵੋਟਾਂ ਦੇ ਟਾਈਮ ਐ ਆਂਦੇ ਨੇ ਵੋਟਾਂ ਲੈ ਕੇ ਆਪਣੇ ਘਰਾਂ ਚ ਵੜ ਜਾਂਦੇ ਨੇ ਜੀ ਕਿੰਨੇ ਕ ਇਲਾਕੇ ਦੀ ਸਮੱਸਿਆ ਹੈਗੀ ਜੀ ਇਹ ਸਾਰੇ ਇਲਾਕੇ ਦੀ ਵਾਰਡ ਨੰਬਰ 4 ਦੀ ਸਾਰੀ ਗਲੀਆਂ ਕੋਈ ਇੱਕ ਗਲੀ ਨਹੀਂ ਬਣੀ ਜੀ ਕਹਿੰਦੇ ਕੀ ਨੇ ਲੀਡਰ ਜਦੋਂ ਐ ਐਨਸੀ ਹੋ ਗਏ ਜਾਂ ਐਮਐਲਏ ਹੋ ਗਏ ਕੀ ਕਹਿੰਦੇ ਕੀ ਨੇ ਕਹਿੰਦੇ ਤਾਂ ਬਸ ਉਹੀ ਜੀ ਪਿੱਛੋਂ ਫੰਡ ਨਹੀਂ ਆਇਆ ਗ੍ਰਾਂਟ ਨਹੀਂ ਆਈ ਹੈਗੀ ਥੋੜੀ ਅੱਜ ਲੱਗਦੀ ਹੈ ਕੱਲ ਲੱਗਦੀ ਹੈ بس 8 لاری لاکی پہ ہی ਦਿੱਤਾ ਜਾਣਾ ਕਿੰਨੇ ਘਰ ਹੋਣਗੇ ਇਸ ਗਲੀ ਦੇ ਵਿੱਚ ਇਸ ਗਲੀ 'ਚ ਹੈਗੇ ਨੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ ਠੀਕ ਹੈ ਇਹ ਗਲੀ ਇਸ ਗਲੀ ਨੇ ਬਾਈਕਟ ਕੀਤਾ ਜਾਂ ਆਲੇ-ਦਾਲੇ ਸਾਰੇ ਨਹੀਂ ਆਲੇ-ਦਾਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ ਖਾਲੀ ਇੱਕ ਗਲੀ ਨਹੀਂ ਹੈਗੀ ਪੂਰਾ ਮਹੱਲਾ ਪੂਰਾ ਵਾਰਡ ਆਪਣੇ ਨਾਲ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੀ ਹੈ ਜੀ ਬਸ ਵੋਟ ਮੰਗਣਾ ਨਾਲ ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਣ ਵੋਟ ਲੈ ਕੇ ਜਾਵਾਂਗੇ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ ਵੋਟ ਪਾਣੀ ਹੈ ਸਿਰਫ ਨੋਟਾਂ ਨੂੰ ਬਸ ਮੇਰਾ ਨਾਮ ਕ੍ਰਿਸ਼ਨ ਹੈ ਜੀ ਤੇ ਕੀ ਸਮੱਸਿਆ ਆ ਰਹੀ ਆ ਸੰਭਲਨੀ ਸਮੱਸਿਆ ਤਕਰੀਬਨ ਸਾਡੀ ਉਮਰ ਨੂੰ 30 ਕੇ ਸਾਲ ਹੋ ਚੁੱਕੀ ਆ ਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ ਖੇਤਾਂ ਤੋਂ ਕਲੋਨੀ ਕੱਟੀ ਤੇ ਕੁਝ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ ਉੱਥੇ ਕੁਝ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਭਈ ਛੋਟੂ ਜਿਵੇਂ ਨਹੀਂ ਲਾਣਾ ਜ਼ਮੀਨਦਾਰ ਵਕੀਲ ਟਾਈਪ ਜਾਂ ਜੱਜ ਟਾਈਪ ਉੱਥੇ ਬੰਦੇ ਆ ਕੇ ਵਸ ਗਏ ਕੋਠੀਆਂ ਬਣ ਗਈਆਂ ਮਤਲਬ ਜਿਹੜੀ ਕਲੋਨੀ ਹਜੇ 5 10 ਸਾਲਾਂ ਚ ਵਸੀ ਆ ਉੱਥੇ ਅੱਜ ਮਤਲਬ ਪੱਕੀ ਟੈਲਾਂ ਲੋਕ ਟੈਲਾਂ ਲੱਗ ਚੁੱਕੀਆਂ ਨੇ ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ ਜਿਹਨੇ ਮਿਹਨਤ ਕਸ਼ ਲੋਕ ਨੇ 12 12 ਘੰਟੇ ਡਿਊਟੀਆਂ ਕਰਕੇ ਆਂਦੇ ਨੇ ਮਤਲਬ ਉਹਨਾਂ ਦੇ ਗਲੀ ਦੀ ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਹੈ ਨਾ ਅਸੀਂ ਗਲੀ ਦੇ ਕੁਝ ਲੋਕ ਜਿਹੜੇ ਜਾਗਰੂਕ ਨੇ ਉਹ ਚਾਹੁੰਦੇ ਨੇ ਵੀ ਇਸ ਨੂੰ ਬਦਲਿਆ ਜਾਵੇ ਇਸ ਨਿਜਾਮ ਨੂੰ ਜਿਹੜਾ ਚੱਲ ਰਿਹਾ ਮਤਲਬ ਇਹ ਕੋਈ ਹੁਣ ਨਹੀਂ ਇਹ ਸਦੀਆਂ ਤੋਂ ਚੱਲਦਾ ਆ ਰਿਹਾ ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ ਇੱਕ ਮੁੱਠੋਏ ਨੇ ਤੇ ਉਹ ਤਾਂ ਅਗੇ ਚਾਹੇ ਸਰਕਾਰਾਂ ਨੇ ਚਾਹੇ ਰਾਜੇ ਰਜਵਾੜੇ ਨੇ ਸਾਰੇ ਝੁਕੇ ਨੇ ਲੋਕਾਂ ਨੇ ਆਪਣੇ ਹੱਕਾ ਹਾਸਲ ਕੀਤੇ ਨੇ ਤਾਂ ਨਾ ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਆ ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਟ ਕੀਤਾ ਅਸੀਂ ਸੱਦਾ ਵੀ ਦੇ ਰਿਆ ਲੋਕਾਂ ਨੂੰ ਵੀ ਸਾਡੇ ਕੋਈ ਵੀ ਲੀਡਰ ਆ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ ਚਾਹੇ ਬੀਜੇਪੀ ਵਾਲਿਆਂ ਦਾ ਮਤਲਬ ਸਾਰੇ ਇਹ ਇੱਕੋ ਥਾਲੀ ਦੇ ਚੱਟੇ-ਵੱਟੇ ਨੇ ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟਪਾਥ ਤੇ ਰਾਜ ਕਰੋ ਤੇ ਜ਼ਰੂਰ ਤਾਂ ਜੇ ਬਣ ਜਾਂਦੀ ਆ ਵੀ ਲੋਕ ਧਰਮ ਜਾਤ ਕੌਮ ਰੰਗ ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇੱਕ ਮੁੱਠ ਹੋਣ ਹਨਾ ਕਿਉਂਕਿ ਸਰਕਾਰ ਸੀ ਇਹ ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ ਹਨਾ ਤੇ ਉਹਦੇ ਵਿੱਚ ਚਾਹੇ ਘੱਟ ਗਿਣਤੀ ਸਿੱਖ ਨੇ ਜਾਂ ਮੁਸਲਮਾਨ ਨੇ ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ ਦੂਜੀ ਸਾਰੇ ਨਾਲ ਪਹਿਲੀ ਗੱਲ ਜਿਹੜੀ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀਆਂ ਮੁਸੀਬਤਾਂ ਦਾ ਹੱਲ ਇਹ ਤਾਂ ਚਲੋ ਥੋੜੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ ਵੀ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ ਜਿਹੜੇ ਲੋਕਾਂ ਦਾ ਮਨੁੱਖੀ ਸਵਿਧਾਨਿਕ ਹੱਕ ਆ ਨਾ ਵੀ ਗਲੀ ਲੋਕਾਂ ਨੂੰ ਪੱਕੀ ਮਿਲਣ ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ ਪਾਰਕ ਹੋਣ ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 80 ਸਾਲ ਦੀ ਕੀ ਹਾਲਾਤ ਨੇ ਪ੍ਰੌਪਰਟੀ ਦੇ ਹਾਲਾਤ ਆਪਾਂ ਵੇਖੀ ਸੁਖਦੇ ਇੱਥੇ ਕੁਛ ਨਹੀਂ ਪ੍ਰੌਪਰਟੀ ਦੇ ਹਾਲਾਤ ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ ਚ ਰਹਿਣ ਯਾਰ ਕਾਂਟਜੀ ਨਹੀਂ ਆਂਦੀ ਮਤਲਬ ਇਸੇ ਲਈ ਅਸੀਂ ਆਪਣੀ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਅਸੀਂ ਐਲਾਨ ਕੀਤਾ ਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ ਬਾਈ ਰਾਜेश ਕੁਮਾਰ ਠਾਕੁਰ ਕਹਾਂ ਕੇ ਰਹਿਨੇ ਵਾਲੇ ਹੋ ਬਿਹਾਰ ਕਾ पंजाब में पर रहते हो यही है घर हमारे आगे में ये रहा येगा दो नंबर गली है हमारे गली में रोड नहीं बनता है, तो से है ये, ये समस्या तो दो तीन साल हो गए ऐसे नहीं बनता है कुछ भी नहीं हाँ वोट का बाईकाट करता हूँ मैं नहीं देना किसी को अगर कोई लीडर आया शेर नहीं यहाँ बनता ही नहीं है कुछ ये गली में ऐसे ही बेकार है सब चाहे प्रधान हो कोई भी हो मुझे कोई टेंशन नहीं है हमारे गली बनता नहीं है इस वजह से मैं मुझे मजबूरी आएगा किसी को वोट नहीं, नहीं देना मुझे खन्ना तो पत्रकार परमजीत सिंह तिमान खास रिपोर्ट ਬੈਠੋ ਬੈਠੋ ਬੈਜੋ ਬੈਜੋ ਬੈਠੋ ਚੀਚੇ ਤਰਫੋਂ